ਸਾਡੀ ਅਪੀਲ ਦਾ ਬਾਬਾ ਜੀ ਦੀ ਨੌਜਵਾਨਾਂ ਨੂੰ ਵੀ ਤੁਹਾਡਾ ਫਰਜ ਹੈ ਬਾਈ ਖਨੋਰੀ ਬਾਰਡਰ ਨੂੰ ਆਕੇ ਤਕੜਾ ਕਰੋ ਤੁਹਾਡੀਆਂ ਪੀੜ੍ਹੀਆਂ ਵਾਸਤੇ ਤੁਹਾਡੀਆਂ ਨਸਲਾਂ ਨੂੰ ਬਚਾਉਣ ਵਾਸਤੇ ਤੁਹਾਡੀਆਂ ਫਸਲਾਂ ਨੂੰ ਬਚਾਉਣ ਵਾਸਤੇ ਸਰਦਾਰ ਜਗਦੀਸ਼ ਸਿੰਘ ਢੱਲੇਵਾਲ ਜੀ ਅੱਜ 16 ਦਿਨ ਹੋ ਗਏ ਉਹਨਾਂ ਨੂੰ ਉਹਨਾਂ ਨੇ ਦਵਾਈ ਵੀ ਨਹੀਂ ਦਿੱਤੀ ਉਹ ਭੁੱਖ ਹੜਤਾਲ ਤੇ ਨੇ ਮਰਨ ਵਰਤਦੇ ਨੇ ਕਿਹਦੇ ਲਈ ਨੇ ਬਾਬਾ ਜੀ ਹੈਨਾ ਤੁਹਾਡੇ ਲਈ ਨੇ 40 ਸਾਲ ਦਾ ਸੰਘਰਸ਼ਾ ਉਹਨਾਂ ਦਾ ਜੇ ਐਡਾ ਵੱਡਾ ਲੀਡਰ ਪੈਦਾ ਹੋਇਆ ਤਾਂ 40 ਸਾਲ ਲੱਗ ਗਏ ਉਸ ਸੰਘਰਸ਼ ਨੂੰ ਕਰਨ ਚ ਐਵੇਂ ਲੀਡਰ ਤਿਆਰ ਨਹੀਂ ਹੁੰਦੇ ਜੇ ਇਹ ਜੱਗ ਤੋਂ ਚਲੇ ਗਏ ਨਾ ਬਾਬਾ ਜੀ ਦਵਾਰਾਂ ਮੋਰਚੇ 'ਚ ਲੜਨ ਜੋਗੇ ਬਣੀ ਰਹੋਗੇ ਉਹ ਲ ਜਿਓ ਐਮ ਐਸ ਪੀ ਚੀਜ਼ ਕੀ ਹੁੰਦੀ ਆ ਅੱਜ ਦਵਾਰੇ ਮੋਰਚੇ 'ਚ ਜਾਨ ਪਾਈ ਹੈ ਨਾ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਾਈ ਆ ਸਾਡਾ ਫਰਜ਼ ਬਣਦਾ ਨੌਜਵਾਨੋਂ ਅਸੀਂ ਵੱਧ ਤੋਂ ਵੱਧ ਇੱਥੇ ਪੈਰੇਦਾਰੀ ਕਰੀਏ ਮੈਂ ਥੋੜੀ ਦੇਰ ਪਹਿਲਾਂ ਮਿਲ ਕੇ ਵੀ ਆਇਆ ਹੈ ਨਾ ਸਰਦਾਰ ਜੀ ਨੇ ਉੱਥੇ ਉਹਨਾਂ ਦੀ ਹਾਲਾਤ ਇਸ ਟਾਈਮ ਅਸੀਂ ਨਾ ਬਸ ਕਹਿ ਨਹੀਂ ਬਿਆਨ ਨਹੀਂ ਕਰ ਸਕਦੇ ਵੀ ਹੈ ਨਾ ਵੀ ਐਡਾ ਦਾੜਾ ਪ੍ਰਕਾਸ਼ ਉਹਨਾਂ ਦਾ ਹੈ ਨਾ ਐਡਾ ਐਡਾ ਡਾਲਮਡੋਲ ਸਰੀਰ ਹੈ ਨਾ ਅਜੋ ਬਹੁਤ ਬੀਤ ਚੁੱਕੇ ਨੇ ਹੈ ਨਾ ਕਿਦੇ ਲਈ ਬਈ ਹੈ ਨਾ ਤੁਹਾਡੀਆਂ ਫਸਲਾਂ ਲਈ ਤੁਹਾਡੀਆਂ ਨਸਾਂ ਲਈ ਤੇ ਤੁਸੀਂ ਘਰੇ ਬੈਠੋਗੇ ਪਹਿਲਾ ਇੱਕ ਵਾਰ ਪ੍ਰਸ਼ਾਸਨ ਐਵੇਂ ਕਰ ਚੁੱਕਿਆ ਉਹਨਾਂ ਨੂੰ ਇੱਥੋਂ ਚਾੱਕ ਕੇ ਕਿ ਲੈ ਗਏ ਅਸੀਂ ਦੁਬਾਰਾ ਵੀ ਵੇਟ ਕਰ ਰਹੇ ਹਾਂ ਵੀ ਉਹਨਾਂ ਨੂੰ ਚਾੱਕ ਕੇ ਲੈ ਜਾਣੇ ਤੋਂ ਭਈ ਸਾਡੇ ਤਾਂ ਜ਼ਮੀਰ ਜਾਗਦੇ ਨੇ ਅਸੀਂ ਤਾਂ ਮੋਰਚੇ ਤੇ ਖੜੇ ਆ ਠੀਕ ਆ ਨਾ ਸਾਨੂੰ ਮਾਰ ਕੇ ਸਰਕਾਰ ਲੈ ਜੂਗੀ ਤਾਂ ਇੱਥੇ ਲੈ ਜੂ ਪਰ ਹੱਥ ਨਹੀਂ ਲਗਣ ਦੇਂਦੇ ਜਦੋਂ ਤੱਕ ਅਸੀਂ ਸਾਡੀ ਜੀ ਜਾਨ ਹੋ ਗਈ ਅਸੀਂ ਇੱਥੇ ਡਟੇ ਖੜਾਂਗੇ ਹੱਥ ਮੰਨ ਕੇ ਅਪੀਲ ਕਰਦੇ ਆ ਭਾਈ ਸਾਰੇ ਨੂੰ ਅਪੀਲ ਕਰਦੇ ਆ ਵੱਧ ਤੋਂ ਵੱਧ ਖਨੋਰੀ ਬਾਰਡਰ ਨੂੰ ਤਕੜਾ ਕਰੋ ਰਾਤ ਵਾਸਤੇ ਸਪੈਸ਼ਲ ਅਪੀਲ ਹੈ ਵੀ ਰਾਤ ਨੂੰ ਸਾਨੂੰ ਇੱਥੇ ਵੱਧ ਤੋਂ ਵੱਧ ਨੌਜਵਾਨ ਚਾਹੀਦੇ ਨੇ ਹੈਨਾ ਤੇ ਨੌਜਵਾਨ ਹੈਗੇ ਵੀ ਨੇ ਡਟੇ ਵੀ ਹੋਏ ਨੇ ਪਰ ਵੀ ਵੱਧ ਤੋਂ ਵੱਧ ਚਾਹੀਦੇ ਨੇ ਤੇ ਅਸੀਂ ਧਾਲ ਮਲਣਾ ਹੈ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੀ ਉਹਨਾਂ ਨੂੰ ਬਚਾਉਣਾ ਹੈ ਠੀਕ ਹੈ ਨਾ ਤੇ ਇਸ ਮੋਰਚੇ ਨੂੰ ਫਤਿਹ ਕਰਨਾ ਸਾਰਿਆਂ ਨੂੰ ਬੇਨਤੀ ਆ ਵੀ ਵਹੀਰਾਂ ਕਤੋਂ ਆਪਣੀ ਜਿਹਨੂੰ ਜਦੋਂ ਵੀ ਮੈਸੇਜ ਮਿਲਦਾ ਹੈ ਨਾ ਤੇ ਆਪਣਾ ਖਨੋਰੀ ਬਾਰਡਰ ਨੂੰ ਸੰਭੋ ਬਾਰਡਰ ਨੂੰ ਬਾਰਡਰਾਂ ਨੂੰ ਤਕੜੀ ਕਰੋ ਬਾਬਾ ਜੀ ਇਹ ਮਸਲਾ ਨੂੰ ਫਸਲਾ ਨੂੰ ਬਚਾਉਣ ਦੀ ਲੜਾਈ ਆ ਤੇ ਸਾਰੇ ਰਲ ਕੇ ਕੀ ਸਮੂਰਕ ਨੂੰ ਫਤਿਹ ਕਰਾਂਗੇ ਸਾਡੀ ਅਪੀਲ ਦਾ ਬਾਬਾ ਜੀ ਦੀ ਨੌਜਵਾਨਾਂ ਨੂੰ ਵੀ ਤੁਹਾਡਾ ਫਰਜ ਹੈ ਬਾਈ ਖਨੋਰੀ ਬਾਰਡਰ ਨੂੰ ਆ ਕੇ ਤਕੜਾ ਕਰੋ ਤੁਹਾਡੀਆਂ ਪੀੜ੍ਹੀਆਂ ਵਾਸਤੇ ਤੁਹਾਡੀਆਂ ਨਸਲਾਂ ਨੂੰ ਬਚਾਉਣ ਵਾਸਤੇ ਤੁਹਾਡੀਆਂ ਫਸਲਾਂ ਨੂੰ ਬਚਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਅੱਜ 16 ਦਿਨ ਹੋ ਗਏ ਉਹਨਾਂ ਨੂੰ ਉਹਨਾਂ ਨੇ ਦਵਾਈ ਵੀ ਨਹੀਂ ਦਿੱਤੀ ਉਹ ਭੁੱਖ ਹੜਤਾਲ ਤੇ ਨੇ ਮਰਨ ਵਰਤਦੇ ਨੇ ਕਿਹਦੇ ਲਈ ਨੇ ਬਾਬਾ ਜੀ ਹੈਨਾ ਤੁਹਾਡੇ ਲਈ ਨੇ 40 ਸਾਲ ਦਾ ਸੰਘਰਸ਼ ਉਹਨਾਂ ਦਾ ਜੇ ਐਡਾ ਵੱਡਾ ਲੀਡਰ ਪੈਦਾ ਹੋਇਆ ਤਾਂ 40 ਸਾਲ ਲੱਗ ਗਏ ਉਸ ਸੰਘਰਸ਼ ਨੂੰ ਕਰਨ ਚ ਐਵੇਂ ਲੀਡਰ ਤਿਆਰ ਨਹੀਂ ਹੁੰਦੇ ਜੇ ਇਹ ਜੱਗ ਤੋਂ ਚਲੇ ਗਏ ਨਾ ਬਾਬਾ ਜੀ ਦੁਆਰਾ ਮੋਰਚੇ ਲੜਨ ਜੋਗੇ ਬਣੇ ਰਹੋਗੇ ਉਹ ਲ ਜਿਓ ਐਮ ਐਸ ਪੀ ਚੀਜ਼ ਕੀ ਹੁੰਦੀ ਆ ਅੱਜ ਦੁਆਰੇ ਮੋਰਚੇ 'ਚ ਜਾਨ ਪਾਈ ਹੈ ਨਾ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਾਈ ਆ ਸਾਡਾ ਫਰਜ਼ ਬਣਦਾ ਨੌਜਵਾਨੋਂ ਅਸੀਂ ਵੱਧ ਤੋਂ ਵੱਧ ਇੱਥੇ ਪੈਰੇਦਾਰੀ ਕਰੀਏ ਮੈਂ ਥੋੜੀ ਦੇਰ ਪਹਿਲਾਂ ਮਿਲ ਕੇ ਵੀ ਆਇਆ ਹੈ ਨਾ ਸਰਦਾਰ ਜੀ ਨੇ ਉੱਥੇ ਉਹਨਾਂ ਦੀ ਹਾਲਾਤ ਇਸ ਟਾਈਮ ਅਸੀਂ ਨਾ ਬਸ ਕਹਿ ਨਹੀਂ ਬਿਆਨ ਨਹੀਂ ਕਰ ਸਕਦੇ ਵੀ ਹੈ ਨਾ ਵੀ ਐਡਾ ਦਾੜਾ ਪ੍ਰਕਾਸ਼ ਉਹਨਾਂ ਦਾ ਹੈ ਨਾ ਐਡਾ ਐਡਾ ਡਾਲਮਡੋਲ ਸਰੀਰ ਹੈ ਨਾ ਆ ਜੋ ਬਹੁਤ ਬੀਤ ਚੁੱਕੇ ਨੇ ਹੈ ਨਾ ਕਿਦੇ ਲਈ ਬਈ ਹੈ ਨਾ ਥੋਡੀਆਂ ਫਸਲਾਂ ਲਈ ਥੋਡੀਆਂ ਨਸਾਂ ਲਈ ਤੇ ਤੁਸੀਂ ਘਰੇ ਬੈਠੋਗੇ ਪਹਿਲਾ ਇੱਕ ਵਾਰ ਪ੍ਰਸ਼ਾਸਨ ਐਵੇਂ ਕਰ ਚੁੱਕਿਆ ਉਹਨਾਂ ਨੂੰ ਇੱਥੋਂ ਚਾੱਕ ਕੇ ਕਿ ਲੈ ਗਏ ਅਸੀਂ ਦੁਬਾਰਾ ਵੀ ਵੇਟ ਕਰ ਰਹੇ ਹਾਂ ਵੀ ਉਹਨਾਂ ਨੂੰ ਚਾੱਕ ਕੇ ਲੈ ਜਾਣੇ ਭਈ ਸਾਡੇ ਤਾਂ ਜਮੀਰ ਜਾਗਦੇ ਨੇ ਅਸੀਂ ਤਾਂ ਮੋਰਚੇ ਤੇ ਖੜੇ ਆ ਠੀਕ ਆ ਨਾ ਸਾਨੂੰ ਮਾਰ ਕੇ ਸਰਕਾਰ ਲੈ ਜੂਗੀ ਤਾਂ ਇੱਥੇ ਲੈ ਜੂ ਪਰ ਹੱਥ ਨਹੀਂ ਲਗਣ ਦੇਂਦੇ ਜਦ ਤੋਕ ਅਸੀਂ ਸਾਡੀ ਜੀ ਜਾਨ ਹੋ ਗਈ ਅਸੀਂ ਇੱਥੇ ਡਟੇ ਖੜਾਂਗੇ ਹੱਥ ਮੰਨ ਕੇ ਅਪੀਲ ਕਰਦੇ ਆ ਭਾਈ ਸਾਰਿਆਂ ਨੂੰ ਅਪੀਲ ਕਰਦੇ ਆ ਵੱਧ ਤੋਂ ਵੱਧ ਖਨੋਰੀ ਬਾਡਰ ਨੂੰ ਤਕੜਾ ਕਰੋ ਰਾਤ ਵਾਸਤੇ ਸਪੈਸ਼ਲ ਅਪੀਲ ਹੈ ਵੀ ਰਾਤ ਨੂੰ ਸਾਨੂੰ ਇੱਥੇ ਵੱਧ ਤੋਂ ਵੱਧ ਨੌਜਵਾਨ ਚਾਹੀਦੇ ਨੇ ਹੈ ਨਾ ਤੇ ਨੌਜਵਾਨ ਹੈਗੇ ਵੀ ਨੇ ਡਟੇ ਵੀ ਹੋਏ ਨੇ ਪਰ ਵੀ ਬਾਤ ਤੋਂ ਬਾਧ ਚਾਹੀਦੇ ਨੇ ਤੇ ਅਸੀਂ ਥਾਲ ਮੜਨਾ ਆ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੀ ਉਹਨਾਂ ਨੂੰ ਬਚਾਉਣਾ ਆ ਠੀਕ ਹੈ ਨਾ ਤੇ ਇਸ ਮੋਰਚੇ ਨੂੰ ਫਤਿਹ ਕਰਨਾ ਸਾਰਿਆਂ ਨੂੰ ਬੇਨਤੀ ਆ ਵੀ ਵਹੀਰਾਂ ਕਤੋਂ ਆਪਣੀ ਜਿਹਨੂੰ ਜਦੋਂ ਵੀ ਮੈਸੇਜ ਮਿਲਦਾ ਆ ਨਾ ਤੇ ਆਪਣਾ ਖਨੋਰੀ ਬਾਰਡਰ ਨੂੰ ਸੰਭੋ ਬਾਰਡਰ ਨੂੰ ਬਾਰਡਰਾਂ ਨੂੰ ਤੱਕੜੀ ਕਰੋ ਬਾਬਾ ਜੀ ਇਹ ਮਸਲਾਂ ਨੂੰ ਫਸਲਾਂ ਨੂੰ ਬਚਾਉਣ ਦੀ ਲੜਾਈ ਆ ਤੇ ਸਾਰੇ ਰਲ ਕੇ ਇਸ ਮੋਰਚੇ ਨੂੰ ਫਤਿਹ ਕਰ